ਹਾਂਜੀ ਦੋਸਤੋ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ PREET GHAINT। ਉਮੀਦ ਆ ਜੀ ਮੇਰੇ ਮਹਿਕਮੇ ਵਾਲੇ, ਸਟਾਫ ਵਾਲੇ, ਮੇਰੇ ਡਰਾਇਵਰ ਭਰਾ, ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਅੱਜ ਭਰਾਵੋ ਮੈਂ ਆਪਣੇ ਹੀ ਸ਼ਹਿਰ ਦੇ ਵਿੱਚ, ਆਪਣੇ ਹੀ ਏਰੀਏ ਦੇ ਵਿੱਚ ਮੈਂ ਮਾਨਸਾ ਖੜਾ ਜੀ ਇਸ ਟਾਈਮ। ਸੋ ਇਹ ਲੇਡੀਜ਼ ਤੁਸੀਂ ਮੇਰੇ ਨਾਲ ਦੇਖ ਰਹੇ ਹੋਵੋਗੇ ਖੜੇ, ਕਿਉਂਕਿ ਇਹ ਇੱਕ ਜ਼ਰੂਰਤਮੰਦ ਪਰਿਵਾਰ ਆ। ਸੋ ਬਹੁਤੇ ਤਾਂ ਇਹ ਕਹਿਣਗੇ ਕਿ ਹਰੇਕ ਤੀਜੇ ਦਿਨ ਹਨਾ ਕਿਸੇ ਨਾ ਕਿਸੇ ਦੀ ਮਦਦ ਲਈ ਖੜਾ ਹੋ ਜਾਂਦਾ ਜਾਂ ਕਿਸੇ ਦੀ ਸੇਵਾ ਦੀ ਵੀਡੀਓ ਪਾ ਜਾਂਦਾ। ਸੋ ਹਨਾ, ਸੋ ਕਈ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਮੇਰੇ ਬਾਰੇ ਕਰਨਗੇ ਲੋਕ। ਮੈਂ ਇਹ ਚੀਜ਼ ਕਹਿਣਾ ਵੀ ਬਈ ਪਰਮਾਤਮਾ ਨੇ ਮੈਨੂੰ ਇੰਨੇ ਜੋਗਾ, ਮੈਨੂੰ ਹੁਨਰ ਦਿੱਤਾ, ਮੈਨੂੰ ਚਾਰ ਭਰਾ ਸੁਣਦੇ ਆ, ਮੈਨੂੰ ਥੋੜੀ ਬਹੁਤੀ ਫੇਮ ਦਿੱਤੀ ਆ, ਤੇ ਮੈਂ ਚਾਹੁੰਦਾ ਵੀ ਉਹ ਚੀਜ਼ ਕਿਤੇ ਨਾ ਕਿਤੇ ਜੇ ਮੈਂ ਕਿਸੇ ਦੀ ਸੇਵਾ ਕਰਦਾ ਤਾਂ ਉਹ ਪਰਮਾਤਮਾ ਦੀ ਦਰਗਾਹ ਉਹਦੀ ਰਜ਼ਾ 'ਚ ਲਿਖੀ ਜਾਂਦੀ ਆ। ਕਿਉਂਕਿ ਅੱਜ ਹੀ ਮੇਰੇ ਨਾਲ ਵਾਕਿਆ ਹੋਇਆ, ਮੈਂ ਇਸ ਕਰਕੇ ਸੇਵਾ ਯਕੀਨ ਰੱਖਦਾ। ਅੱਜ ਬਈ ਅਸੀਂ ਤਰਪਾਲਾਂ ਪਾਉਂਦੇ ਸੀ, ਸੋ ਮੈਂ ਉੱਪਰੋਂ ਗੱਡੀ ਤੋਂ ਡਿੱਗਿਆ, ਹੁਣ ਵੀ ਚਾਬੀ ਤੁਸੀਂ ਦੇਖ ਸਕਦੇ ਹੋ ਮੇਰੇ ਹੱਥ ਦੇ ਵਿੱਚ ਹੀ ਆ, ਠੀਕ ਆ। ਸੋ ਇਹ ਮੈਂ ਸੇਵਾ ਕਰਨ, ਮੈਂ ਇਹਨਾਂ ਗੱਲਾਂ 'ਚ ਤਾਂ ਬਲੀਵ ਕਰਦਾ, ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੁੰਦਾ, ਤਾਂ ਕਿਹਾ ਜਾਂਦਾ ਵੀ ਜੇ ਕਿਸੇ ਗਰੀਬ ਦੇ ਮੂੰਹ 'ਚ ਜੇ ਉਹ ਚਾਰ ਪੈਸੇ ਆਪਣੀ ਸੇਵਾ ਭਾਵਨਾ ਜਿਹੜੀ ਉਹ ਲੱਗ ਸਕੇ, ਠੀਕ ਆ ਜੀ। ਸੋ ਮੈਂ ਇਹ ਗੱਲ ਕਰਦਾ ਸੀ ਕਿ ਹੁਣ ਵੀ ਬਾਈ ਅਸੀਂ ਗੱਡੀ ਭਰ ਕੇ ਆਏ ਸੀ, ਮੇਰੇ ਡਰਾਇਵਰ ਭਰਾ ਦਾ ਫੋਨ ਆਇਆ ਹਨਾ। ਸੋ ਅੱਜ ਵੀ ਆਪਾਂ ਆਪਣੇ ਡਰਾਇਵਰ ਭਰਾ ਦੇ ਘਰੇ ਖੜੇ ਆ, ਇਹਨਾਂ ਦੇ ਘਰ ਦੇ ਹਾਲਾਤ ਆ ਜਿਹੜੇ ਉਹ ਤੁਸੀਂ ਦੇਖ ਸਕਦੇ ਹੋ, ਠੀਕ ਆ ਜੀ ਪਿੱਛੇ। ਸੋ ਆਪਣਾ ਡਰਾਇਵਰ ਭਰਾ ਬਾਈ ਜੀ ਹਨਾ, ਤੇ ਈ ਰਿਕਸ਼ਾ ਚਲਾਉਂਦੇ ਆ, ਤੇ ਇਹਨਾਂ ਦੀ ਜਿਹੜੇ ਮਿਸਿਜ਼ ਨੇ ਬਾਈ, ਉਹਨਾਂ ਨੂੰ ਕੈਂਸਰ ਦੀ ਬਿਮਾਰੀ ਆ। ਸੋ ਘਰ ਦਾ ਜਿਹੜਾ ਗੁਜ਼ਾਰਾ ਇਹਨਾਂ ਦਾ ਉਹ ਬੜੀ ਮੁਸ਼ਕਲ ਨਾਲ ਹਨਾ, ਕਿਉਂਕਿ ਪਹਿਲਾਂ ਜਿਹੜੇ ਇਹਨਾਂ ਦੇ ਮਿਸਿਜ਼ ਸੀ ਉਹ ਮੰਨ ਲਓ ਮਹੰਤ ਜੀ ਦੇ ਘਰ ਕੰਮ ਕਰਦੇ ਸੀ, ਕੰਮ ਕਰ ਕੇ ਆਪਣਾ ਗੁਜ਼ਾਰਾ ਚਲਾਉਂਦੇ ਸੀ। ਬਾਕੀ ਜੀ ਤੁਹਾਨੂੰ ਮਹੰਤ ਜੀ ਆਪ ਹੀ ਦੱਸ ਦੇਣਗੇ, ਬਾਬਾ ਜੀ ਸਾਡੇ ਨਾਲ ਨੇ ਜਿਨ੍ਹਾਂ ਦੇ ਘਰੇ ਕੰਮ ਕਰਦੇ। ਹਾਂਜੀ ਬਾਬਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮੈਂ ਕੋਮਲ ਮਹੰਤ, ਰਾਜੂ ਮਹੰਤ ਜੀ ਦਾ ਚੇਲਾ ਮਾਨਸਾ ਤੋਂ, ਠੀਕ ਹੈ ਜੀ।
ਹਾਂਜੀ,
ਇਹ ਬੇਟੀ ਸਾਡੇ ਘਰੇ ਕੰਮ ਕਰਦੀ ਸੀਗੀ ਜੀ, ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ,
ਬਾਕੀ ਜਿੱਥੋਂ ਤੱਕ ਵੀ ਹੋ ਸਕਿਆ ਆਪਾਂ ਇਹਦੀ ਹੈਲਪ ਜ਼ਰੂਰ ਕਰਾਂਗੇ, ਠੀਕ ਹੈ ਜੀ।
ਬਿਲਕੁਲ ਜੀ।
ਇਹਦਾ ਇਲਾਜ ਜ਼ਰੂਰੀ ਆ, ਨਿੱਕੇ ਨਿੱਕੇ ਇਹਦੇ ਬੱਚੇ ਆ, ਤਿੰਨ ਗੁੱਡੀਆਂ ਆ, ਇੱਕ ਬੇਟਾ ਆ ਜੀ, ਠੀਕ ਹੈ ਜੀ। ਛੋਟੇ ਛੋਟੇ ਹੀ ਆ ਬਸ ਜਵਾਕ ਤਾਂ, ਠੀਕ ਆ। ਬਾਕੀ ਇਹਦੇ ਇਲਾਜ ਵਾਸਤੇ ਜੋ ਵੀ ਸੰਯੋਗ ਹੋ ਸਕਿਆ ਤੇ ਹੈਲਪ ਜ਼ਰੂਰ ਕਰਿਓ ਸਾਡੀ, ਠੀਕ ਹੈ ਜੀ। ਸਾਡੀ ਮਦਦ ਕਰੋ ਜੀ, ਬਸ ਅਸੀਂ ਤਾਂ ਇਹੀ ਚਾਹੁੰਦੇ ਹਾਂ।
ਬਾਕੀ ਭਰਾ ਮੇਰਿਓ, ਤੁਸੀਂ ਹੋਰ ਵੀਡੀਓ ਤਾਂ ਬਹੁਤ ਸ਼ੇਅਰ ਕਰਦੇ ਹੋ, ਜਿਹੜਾ ਕਹਿੰਦਾ ਜਿਨ੍ਹਾਂ ਦੇ ਕਮੈਂਟ ਤੇ 0 ਲਾਈਕ ਹੋਇਆ ਅਸੀਂ ਉਹਨੂੰ ਆਹ ਦੇਵਾਂਗੇ, ਅਸੀਂ ਉਹਨੂੰ ਆਹ ਦੇਵਾਂਗੇ। ਆਹ ਵੀਡੀਓ ਤੁਸੀਂ ਸ਼ੇਅਰ ਨਹੀਂ ਕਰਨੀ, ਕਿਉਂਕਿ ਬਾਈ ਇੱਥੇ ਕੁਝ ਮਿਲਣਾ ਤਾਂ ਹੈ ਨਹੀਂ ਤੁਹਾਨੂੰ, ਕਿਉਂਕਿ ਦੇਣ ਵਾਲੀ ਗੱਲ ਆ ਹਨਾ। ਤੋ ਇਸ ਕਰਕੇ ਭਰਾ ਮੇਰਿਓ, ਇਹੋ ਜਿਹੀਆਂ ਵੀਡੀਓ ਨੂੰ ਤੁਸੀਂ ਆਪਣੀ ਸੇਵਾ ਜਿਹੜੀ ਉਹ ਵੀਡੀਓ ਨੂੰ ਸ਼ੇਅਰ ਕਰਕੇ ਵੀ ਨਿਭਾ ਸਕਦੇ ਹੋ। ਬਾਕੀ ਅਸੀਂ ਤੁਹਾਨੂੰ ਘਰ ਦੇ ਹਾਲਾਤ ਹੋਰ ਵੀ ਦਿਖਾ ਦਿੰਦੇ ਹਾਂ ਹਨਾ, ਬਾਕੀ ਉਹਨਾਂ ਨਾਲ ਵੀ ਮਿਲਾਵਾਂਗੇ ਜਿਹਨਾਂ ਨੂੰ। ਬਾਈ ਦਿਖਾ ਦੇ ਇੱਕ ਵਾਰੀ ਬੱਬੂ ਕਿਵੇਂ ਆ। ਸੋ ਇਹ ਦੇਖੋ ਹੁਣ ਪਏ ਹੋਏ ਨੇ ਹਨਾ, ਇਹਨਾਂ ਦੇ ਚਾਰ ਜਾਣੀ ਬੱਚੇ ਨੇ, ਤਿੰਨ ਗੁੜੀਆ ਇੱਕ ਲੜਕਾ ਜੀ। ਸੋ ਘਰ ਦੇ ਹਾਲਾਤ ਹੁਣੇ ਸਾਡੇ ਕੋਲੇ ਕਿਸੇ ਡਰਾਈਵਰ ਭਰਾ ਦਾ, ਸਾਡੇ ਆਪਣੇ ਮਿੱਤਰ ਦਾ ਫੋਨ ਆਇਆ ਸੀ। ਬਾਕੀ ਵਧੀਆ ਬਾਈ ਸਾਡੇ ਨਾਲ ਹੀ ਗੱਡੀ ਚਲਾਉਂਦਾ ਰਿਹਾ, ਕਿਉਂਕਿ ਇੱਕੋ ਯੂਨੀਅਨ ਦੇ ਬੰਦੇ ਆ, ਇੱਥੋਂ ਹੀ ਸਾਰਾ ਕੁਝ ਅਸੀਂ ਸਿੱਖ ਕੇ ਗਏ ਆ, ਇੱਥੋਂ ਹੀ ਪਹਿਲਾਂ ਇੱਥੇ ਹੀ ਕਨੈਕਟਰੀਆਂ ਕਰੀਆਂ ਨੇ, ਇੱਥੋਂ ਹੀ ਡਰਾਈਵਰ ਬਣਿਆ, ਇੱਥੋਂ ਹੀ ਪਰਮਾਤਮਾ ਨੇ ਮਾਲਕੀ ਜੋਗਾ ਕਰਿਆ।
ਸੋ ਕਹਿਣ ਦਾ ਮਤਲਬ ਇਹ ਆ ਭਰਾਵੋ ਕਿ ਮੈਂ ਜੇ ਕਿਸੇ ਫੇਮ 'ਚ ਆ ਜਾਂ ਮੈਨੂੰ ਪਰਮਾਤਮਾ ਨੇ ਕੋਈ ਹੁਨਰ ਦਿੱਤਾ, ਮੈਂ ਉਸ ਚੀਜ਼ ਦਾ ਸ਼ੁਕਰਾਨਾ ਇਸ ਕਰਕੇ ਕਰਦਾ ਹੁੰਦਾ ਕਿ ਮੈਂ ਆਪਣੇ ਭਰਾਵਾਂ ਦੇ ਕੰਮ ਆ ਸਕਾਂ। ਬਾਕੀ ਕਹਿਣ ਵਾਲੇ ਤਾਂ ਮੇਰੇ ਬਾਰੇ ਬਹੁਤ ਗੱਲਾਂ ਕਰਦੇ ਨੇ ਬਾਈ ਹਨਾ, ਸੋ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਆ। ਪਰ ਭਰਾ ਮੇਰੇ ਆ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਸੇਵਾ ਥੋੜੇ ਥੋੜੇ ਕਿਣਕੇ ਕਿਣਕੇ ਨਾਲ ਦਰਿਆ ਭਰ ਜਾਂਦਾ ਵੀਰ ਮੇਰੇ। ਸੋ ਜੇ ਤੁਸੀਂ ਚਾਹੋਗੇ ਤਾਂ ਜ਼ਰੂਰ ਇਹਨਾਂ ਦੀ ਮਦਦ ਹੋ ਜਾਊ। ਬਾਕੀ ਮੈਂ ਗੂਗਲ ਪੇ ਨੰਬਰ ਬੋਲ ਦਿੰਦਾ ਵੀਰੇ, 77102 81304 ਤੇ ਤੁਸੀਂ ਗੂਗਲ ਪੇ ਚੱਲਦਾ ਬਾਈ ਜੀ, ਤੁਸੀਂ ਸੇਵਾ ਕਰ ਸਕਦੇ ਹੋ। ਸੋ ਦੂਜੀ ਗੱਲ ਇਹ ਆ ਜੀ ਹਨਾ ਕਿ ਜਿਵੇਂ ਹੁਣ ਆਪਣਾ ਵੀ ਗੂਗਲ ਪੇ ਨੰਬਰ ਦਿੱਤਾ, ਕਿਉਂਕਿ ਇਹ ਮੇਰਾ ਨਹੀਂ ਹੈਗਾ, ਮੇਰੇ ਨਾਲ ਜਿਹੜਾ ਮੁੰਡਾ ਹੁੰਦਾ ਉਹਦਾ ਗੂਗਲ ਪੇ ਨੰਬਰ ਆ, ਠੀਕ ਆ ਜੀ। ਸੋ ਇਸ ਕਰਕੇ ਆ ਕਿਉਂਕਿ ਇਹਨਾਂ ਕੋਲੇ ਜਾਂ ਗੂਗਲ ਪੇ ਵਗੈਰਾ ਇਹਨਾਂ ਕੋਲ ਚੱਲਦਾ ਨਹੀਂ ਹੈਗਾ। ਬਾਕੀ ਆਪਣੇ ਲੋਕਲ ਹੀ ਆ, ਮੈਂ ਪਹਿਲਾਂ ਵੀ ਦੱਸ ਕੇ ਹਟਿਆ ਕਿ ਆਪਣੇ ਲੋਕਲ ਆ ਬਾਈ, ਆਪਾਂ ਇੱਥੇ ਪਹੁੰਚ ਕਰ ਸਕਦੇ ਆ। ਨੰਬਰ ਇੱਕ ਵਾਰ ਮੈਂ ਫੇਰ ਬੋਲਦਾ ਜੀ, ਬਾਕੀ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਜੀ, ਗੂਗਲ ਪੇ ਨੰਬਰ 77102 81304। ਇਹ ਸਾਡਾ ਖੁਦ ਦਾ ਨੰਬਰ ਆ। ਇਹ ਪਹਿਲੀ ਵਾਰੀ ਆ ਜਿਹੜਾ ਅਸੀਂ ਪਰਸਨਲ ਖੁਦ ਦਾ ਨੰਬਰ ਪਾ ਰਹੇ ਹਾਂ। ਖੁਦ ਦਾ ਨੰਬਰ ਇਸ ਕਰਕੇ ਪਾਉਣੇ ਆ ਕਿਉਂਕਿ ਸਾਡਾ ਲੋਕਲ ਆ, ਸਾਡਾ ਏਰੀਆ। ਸੋ ਸੇਵਾ ਵਾਸਤੇ ਬਹੁਤ ਫੋਨ ਆਉਂਦੇ ਆ, ਪਰ ਭਰਾ ਮੇਰਿਓ ਮੈਂ ਇਸ ਕਰਕੇ ਜਾ ਨਹੀਂ ਸਕਦਾ ਕਿਉਂਕਿ ਜੌਬ ਤੁਹਾਨੂੰ ਪਤਾ ਟੱਫ ਆ, ਤੁਹਾਨੂੰ ਦੱਸਣ ਦੀ ਲੋੜ ਨਹੀਂ ਕਿ ਆਪਣੀ ਜੌਬ ਕੀ ਆ ਜਾਂ ਆਪਣੇ ਕੋਲੇ ਕਿੰਨਾ ਕੁ ਸਮਾਂ ਹੁੰਦਾ ਹਨਾ। ਸੋ ਹੁਣ ਵੀ ਗੱਡੀ ਭਰ ਕੇ ਆਏ ਸੀ, ਬਸ ਪ੍ਰਮਾਤਮਾ ਦੀ ਜਿਵੇਂ ਮਿਹਰ ਹੋਲੋ। ਹੁਣ ਸਾਡੇ ਲਵੇ ਕੋਟਲੀ ਪਿੰਡ ਆ, ਉੱਥੋਂ ਮੈਨੂੰ ਬੜੇ ਫੋਨ, ਦੀਵਾਲੀ ਵੇਲੇ ਦੇ ਫੋਨ ਆਉਣ ਲੱਗਿਆ, ਦੀਵਾਲੀ ਲੱਗੀ ਨੂੰ ਕਿੰਨਾ ਦਿਨ ਹੋ ਗਿਆ, ਪਰ ਵੀ ਮਿਹਰ ਗੁਰੂ ਦੀ, ਜਦੋਂ ਉਹਨੇ ਬਖਸ਼ਿਸ਼ ਕੀਤੀ ਜਾਂ ਜਦੋਂ ਉਹਨਾਂ ਦਾ ਦਾਣਾ ਪਾਣੀ ਲਿਖਿਆ ਹੋਇਆ ਜਾਂ ਜਦੋਂ ਉਹਨਾਂ ਦੀ ਕਿਸੇ ਦਾ ਦਸਵੰਧ ਉਹਨਾਂ ਦੇ ਲੇਖੇ ਲੱਗਣਾ ਹੋਇਆ ਤਾਂ ਉਦੋਂ ਮੈਥੋਂ ਪਹੁੰਚਿਆ ਜਾਊਗਾ। ਬਾਕੀ ਆ ਵੀਡੀਓ ਨੂੰ ਸ਼ੇਅਰ ਕਰ ਦਿਓ ਭਰਾ ਮੇਰੇ ਤੁਸੀਂ ਜ਼ਰੂਰ, ਥੋੜੀ ਬਹੁਤੀ ਜਿੰਨੇ ਜੋਗੇ ਯਾਰ ਤੁਸੀਂ ਹੈਗੇ ਹੋ। ਇਹ ਨਹੀਂ ਕਹਿੰਦਾ ਬਾਈ ਤੁਸੀਂ ਇੰਨੇ ਪਾਓ ਇੰਨੇ ਪਾਓ। ਬਾਕੀ ਸਾਡਾ ਆਪਦਾ ਗਰੁੱਪ ਆ ਨਾ, ਸਾਡੇ ਆਪਦੇ ਪਰਸਨਲ ਭਰਾਵਾਂ ਨੂੰ ਮੈਂ ਮਾਨਸਾ ਵਾਲਿਆਂ ਨੂੰ ਖਾਸ ਕਰਕੇ ਬੇਨਤੀ ਕਰਨਾ ਚਾਹੁੰਦਾ ਕਿ ਭਰਾ ਮੇਰਿਓ ਅੱਜ ਆਪਣੇ ਭਰਾ ਨੂੰ ਲੋੜ ਆ, ਆਪਾਂ ਤਿਣਕਾ ਫੁਣਕਾ ਜਿੰਨੇ ਜੋਗੇ ਹੈਗੇ ਆ ਵੀਰੇ ਖੜ ਜਾਈਏ ਨਾਲ, ਕਿਉਂਕਿ ਮੈਂ ਆਪਣੇ ਵੱਲੋਂ ਵੀ ਦੇਖੋ, ਮੈਂ ਪਹਿਲੀ ਸੇਵਾ ਹੁਣ ਮੈਂ ਇਸ ਘਰੇ ਖੜਾ, ਮੈਂ 500 ਰੁਪਇਆ ਸੇਵਾ ਆਪਣੇ ਵੱਲੋਂ ਖੁਦ ਕਰਕੇ ਜਾਊਂਗਾ। ਬਾਕੀ ਤੁਹਾਡੀ ਮਰਜ਼ੀ ਆ ਬਾਈ, ਤੁਸੀਂ ਤਿਲ ਫੁੱਲ ਯੋਗਦਾਨ ਜੋ ਵੀ ਪਾਉਣਾ ਯਾਰ, ਤੁਹਾਡਾ ਦਰਗਾਹ 'ਚ ਉਸ ਪ੍ਰਮਾਤਮਾ ਦੀ ਦਰਗਾਹ 'ਚ ਲਿਖਿਆ ਜਾਊ। 10, 20, 50 ਜੋ ਵੀ ਪਾਉਣਾ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਕੀ ਡਰਾਇਵਰ ਮਹਿਕਮਾ ਜ਼ਿੰਦਾਬਾਦ, ਲਵ you, ਬਾਬਾ ਚੜ੍ਹਦੀ ਕਲਾ 'ਚ ਰੱਖੇ।